ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਚੋਹਲਾ ਸਾਹਿਬ ਬਿਲਕੁਲ ਨਜ਼ਦੀਕ ਪਿੰਡ ਆ ਦੋਸਤੋ। ਵੀਰ ਅੰਮ੍ਰਿਤ ਕੋਲੇ ਪਹੁੰਚੇ ਆ। ਪਹਿਲਾਂ ਵੀ ਕਾਫੀ ਵੀਡੀਓ ਤੁਹਾਨੂੰ ਇਸ ਘਰੋਂ ਦਿਖਾਈ ਦੀਆਂ, ਰੂਟੀਨ ਦੇ ਵਿੱਚ ਵੀਰ ਪਸ਼ੂ ਲੈ ਕੇ ਆਉਂਦਾ। ਸੋ ਐਨੀਮਲ ਜ਼ਿਆਦਾਤਰ ਜੇਕਰ ਆਪਾਂ ਦੇਖੀਏ ਦੋਸਤੋ ਤੇ ਵਹਿੜਾਂ ਆਉਂਦੀਆਂ ਨੇ ਇਸ ਘਰੇ। ਅੱਜ ਟੋਟਲ ਤੁਹਾਨੂੰ ਤਿੰਨ ਨਗ ਦਿਖਾਉਣੇ ਆ, ਕੋਈ ਤਿੰਨ ਚਾਰ ਨਗ ਹੀ ਹੁੰਦੇ ਆ ਜ਼ਿਆਦਾਤਰ, ਤੇ ਤਿੰਨੇ ਵਹਿੜਾਂ ਸੂਈਆਂ ਸਵਾਈਆਂ ਨੇ। ਇੱਕ ਵਹਿੜ ਜਿਹੜੀ ਆ ਦੋਸਤੋ ਬਿਨ ਬੱਚਿਓਂ ਆ, ਮਹੀਨੇ ਕੁ ਦੀ ਸੂਈ ਆ, ਬਾਕੀ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਨਾਲ ਬੱਚੇ ਆ ਪ੍ਰੋਪਰ। ਰੇਟ ਭਾਅ ਪੜਤਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਿਆ ਜਾਊਗਾ। ਸੋ ਕਿੰਨਾ ਮਿਲਕ ਥੱਲੇ ਹਾਜ਼ਰ ਆ, ਪੂਰੀ ਡਿਟੇਲ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ, ਤੇ ਬਾਕੀ ਲੋਕੇਸ਼ਨ ਲਾ ਕੇ ਵੀ ਤੁਸੀਂ ਜਿਹੜੀ ਆ ਵਿਜ਼ਿਟ ਕਰ ਸਕਦੇ ਜੇ। ਘੜਕਾ ਪਿੰਡ ਆ ਦੋਸਤੋ, ਠੀਕ ਆ, ਜ਼ਿਲ੍ਹਾ ਤਹਿਸੀਲ ਤਰਨਤਾਰਨ ਸਾਹਿਬ ਦਾ ਪਿੰਡ। ਆਓ ਲੈਂਦੇ ਆ ਜਾਣਕਾਰੀ ਵੀਰ ਅੰਮ੍ਰਿਤ ਤੋਂ, ਪੁੱਛਦੇ ਆ। ਸਭ ਤੋਂ ਪਹਿਲਾਂ ਬਾਈ ਅੰਮ੍ਰਿਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੋ?
ਠੀਕ ਠਾਕ ਵੀਰੇ, ਹੋਰ ਸੁਣਾਓ?
ਬਹੁਤ ਵਧੀਆ ਵੀਰ ਜੀ।
ਤੇ ਕਿਵੇਂ ਚੱਲੀ ਜਾਂਦਾ ਵਪਾਰ ਦਾ ਕੰਮ?
ਵਧੀਆ ਵਧੀਆ ਵੀਰ ਜੀ, ਬਹੁਤ ਵਧੀਆ।
ਠੀਕ ਆ। ਅੱਛਾ ਅੰਮ੍ਰਿਤ, ਜ਼ਿਆਦਾਤਰ ਵਹਿੜਾਂ ਹੀ ਆਉਂਦੀਆਂ, ਮੱਝਾਂ ਮੁੱਝਾਂ ਦੇ ਵਿੱਚ ਕਿਵੇਂ ਆ? ਥੋੜਾ ਜਿਹਾ ਸੂਆ ਸਾਵਾ ਜਾਂ ਮਤਲਬ ਕਿ ਥੋੜਾ ਜਿਹਾ
ਵੀਰੇ ਮੱਝਾਂ ਦੀ ਤੁਹਾਨੂੰ ਪਤਾ ਥੋੜੀ ਜਿਹੀ ਹੁਣ ਤੇਖ ਆ ਗਈ ਆ।
ਤੇਖ ਤੇਜ਼ੀ ਆ
ਵੈੜਾਂ ਦੀ ਫੁੱਲ ਤੇਖਾ, ਪਰ ਇਦਾਂ ਮੱਝਾਂ ਥੋੜੀ ਘੱਟ ਮਿਲਦੀ ਹੁਣ।
ਨਾ, ਮੱਝ ਘੱਟ ਮਿਲਦੀ ਆ, ਨਿਕਲਦੀ ਘੱਟ ਆ।
ਸੂਈ ਸਵਾਈ ਘੱਟ ਮਿਲਦੀ, ਗੱਬਣਾ ਤੇ ਮਿਲਦੀਆਂ ਵਾ, ਗੱਬਣਾ ਤੁਹਾਨੂੰ ਪਤਾ ਫਿਰ ਲੈਂਦਾ ਕੋਈ ਨਹੀਂ।
ਹਾਂ ਬਿਲਕੁਲ ਬਿਲਕੁਲ, ਵੀ ਕੋਈ ਜ਼ਿਆਦਾਤਰ ਭੈਣ ਭਰਾ ਮਤਲਬ ਕਿ ਇੱਛਾ ਰੱਖਦੇ ਆ ਵੀ ਸੋਇਆ ਸਵਾਇਆ ਪਸ਼ੂ ਹੀ ਲਈਏ, ਤੇ ਹਾਂ ਵੀ ਸਭ ਤੋਂ ਵੱਡੀ ਇਹ ਗੱਲ ਆ।
ਸੂਈ ਆ ਡੰਗਰ ਉਹ ਮੰਗਦਾ। ਹਾਂਜੀ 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 ਜਿਹੜਾ ਚੋ ਕੇ ਲੈਣਾ ਤੁਹਾਨੂੰ ਪਤਾ ਦੋ ਟਾਈਮ ਤਸੱਲੀ ਹੋ ਜਾਂਦੀ। ਹਾਂਜੀ ਹਾਂਜੀ
ਤੇ ਚਲੋ ਫਿਲਹਾਲ ਵਹਿੜਾਂ ਵੀ ਮੈਨੂੰ ਲੱਗਦਾ ਵੀ ਇੱਕ ਤਾਂ ਜਾਇਜ਼ ਮਿਲ ਜਾਂਦੀਆਂ ਨੇ, ਤੇ ਕਿਤੇ ਨਾ ਕਿਤੇ ਚਲੋ ਬਾਕੀ ਨਸਲ ਬਰੀਡ ਦੇ ਵਿੱਚ ਹੋਵੇ ਤੇ ਇਹਨਾਂ ਦੀ ਵੀ ਪੂਰੀ ਤੇਜ਼ੀ ਅੱਜ ਚੱਲ ਰਹੀ ਆ, ਬਾਜ਼ਾਰ ਕਾਫੀ ਜ਼ਿਆਦਾ ਭਖਿਆ ਪਿਆ।
ਹਾਂਜੀ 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 ਨਸਲ ਦਾ ਹੀ ਮੁੱਲ ਪੈਂਦਾ ਹਨਾ। ਹਾਂਜੀ ਹਾਂਜੀ
ਹਾਂ, ਤੇ ਤਿੰਨ ਵਹਿੜਾਂ ਨੇ ਆਪਣੇ ਕੋਲ ਤੇ ਤਿੰਨੇ ਸੂਈਆਂ।
ਹਾਂਜੀ ਵੀਰੇ, ਵੈੜਾਂ ਤੇ ਆਪਣੇ ਤੋਂ ਹੈਗੀਆਂ ਕੱਲ ਦੋ ਹੋਰ, ਤੇ ਉਹ ਵੇਚ ਗਈਆਂ ਆਪਣੀਆਂ।
ਹੂੰ
ਹਾਂਜੀ ਹਾਂਜੀ ਸੂਈ ਸੀ ਇੱਕ ਤੇ ਇੱਕ ਬੱਚੇ ਬਿਨਾਂ ਬੱਚੇ, ਚੰਗੀ ਸੀ ਵੱਛੀ ਉਹ ਵੀ।
ਠੀਕ ਆ। ਤੇ ਆਜੋ ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਆ ਅੰਮ੍ਰਿਤ?
ਵੀਰੇ ਇਧਰੋਂ ਕਰ ਲਈਏ ਸੂਈ ਸਵਾਈ ਵੱਛੀ ਵੀ।
ਆਜੋ ਜੀ।
ਹਾਂਜੀ
ਲਓ ਦੋਸਤੋ, ਪਹਿਲੇ ਨੰਬਰ ਤੋਂ ਇੱਥੋਂ ਸ਼ੁਰੂਆਤ ਕਰਦੇ ਹਾਂ ਆਪਾਂ। ਸੂਈ ਸਵਾਈ ਵਹਿੜ ਦਿਖਾਉਣੇ ਆ ਦੋਸਤੋ। ਤੇ ਸੂਆ ਕਿੰਨਵਾਂ ਹੋਊਗੀ ਇਹ?
ਵੀਰੇ ਦੂਜਾ ਏ।
ਦੂਜਾ ਸੂਆ।
ਹਾਂਜੀ ਹਾਂਜੀ ਵੀਰੇ ਉਹ ਵੱਛੀ ਆ, ਦਸ ਦਿਨ ਹੋ ਗਏ ਨੇ ਸੂਈ ਨੂੰ।
ਦਿਨ ਕਿੰਨੇ ਕੁ ਹੋ ਗਏ ਇਹਨੂੰ?
ਮੈਲਾ ਮਾਰ ਲਾਪੀ ਪੰਦਰਾਂ ਲਾ ਲੇ, ਦਸ ਲਾ ਲੇ ਕੋਈ ਸੂਈ ਸਵਾਈ, ਤੁਹਾਨੂੰ ਪਤਾ ਮੈਲੇ ਤੇ ਹੋ ਗਈ ਚਾਲੂ।
ਹਾਂ, ਬਾਰਾਂ ਤੇਰਾਂ ਕੁ ਦਿਨਾਂ ਤੇ ਫਿਰ ਹੋ ਗਈ ਹੋਣੀ ਆ।
ਹਾਂ ਹਾਂਜੀ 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 ਵੀਰੇ।
ਲਓ ਦੋਸਤੋ, ਦਸਾਂ ਬਾਰਾਂ ਤੇਰਾਂ ਦਿਨਾਂ ਤੇ ਤੁਸੀਂ ਮੰਨ ਸਕਦੇ ਜੇ ਸੂਈ ਨੂੰ ਸਮਾਂ ਹੋ ਗਿਆ। ਮਗਰ ਵੱਛੀ, ਸੂਆ ਦੂਜਾ,
ਹਾਂਜੀ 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 ਸਿੰਘ ਆ ਬਸ ਇਹਦੇ ਮਾੜੇ ਜੇ, ਵੱਛੀ ਨਸਲ ਬਰੀਡ ਵਾਲੀ ਉਦਾਂ।
ਸੂਆ ਦੂਜਾ ਹੈ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਠੀਕ ਆ, ਸਿੰਗੋਂ ਤੁਸੀਂ ਵੇਖ ਲਓ ਝੁੰਗੀ ਆ, ਤੇ ਬਾਕੀ ਹਾਈਟ ਮੀਡੀਅਮ ਦੇ ਵਿੱਚ, ਥਣ ਭਾਂਡਾ ਬਹੁਤ ਸੋਹਣਾ ਦੋਸਤੋ, ਕਰਮਾਂ ਵਾਲੀ ਆਪਦੇ ਨਾਲੋਂ ਵੱਧ ਵਜੂਦ ਜਿਹੜਾ ਦੋਸਤੋ ਲਈ ਫਿਰਦੀ ਆ।
ਹੂੰ ਆ ਜਾਓ ਵੱਛੀ ਇਹਦੀ। ਹਾਂ ਆ ਵੱਛੀ ਇਹਦੀ
ਵੇਖੋ ਆਰਡਰ ਕੁਆਲਿਟੀ ਬਹੁਤ ਸੋਹਣੀ ਆ, ਤੇ ਥਣ ਥੁਣ ਪੂਰਾ ਜਿਹੜਾ ਹੱਥੀ ਚਵਾਈ ਦਾ ਥਣ ਆ।
ਉਹ ਸੀਲ ਸਲੱਗ। ਹੂੰ
ਸੋ ਕੋਈ ਭੈਣ ਚਵਾਈ ਕਰ ਲੇ, ਕੋਈ ਵੀਰ ਚਵਾਈ ਕਰ ਲੇ ਦੋਸਤੋ, ਥਣ ਮੁੱਠੀ ਆ। ਚਵਾਈ ਜਿਹੜੀ ਸੌਖੇ ਤਰੀਕੇ ਨਾਲ ਈਜ਼ੀ ਤੁਸੀਂ ਕਰ ਸਕਦੇ ਜੇ। ਮਗਰ ਵੱਛੀ ਆ, ਕੋਈ ਬਾਰਾਂ ਤੇਰਾਂ ਦਿਨਾਂ ਦੀ ਸੂਈ ਇਹ ਵੈੜ।
ਹਾਂ ਸੀਲ ਸਲੱਗ ਦੇ ਕਰਮਾਂ ਵਾਲੀ ਏਡੀ, ਜਿੱਥੇ ਮਰਜ਼ੀ ਬਹਿ ਜਾ ਥੱਲੇ ਦੀ।
ਹਾਈਟ ਆ
ਬਹੁਤ ਜ਼ਿਆਦਾ ਹੀ ਵਧੀਆ।
ਠੀਕ ਹੈ ਜੀ। ਆਰਡਰ ਆਰਡਰ ਦੀ ਬਹੁਤ ਸਾਫ ਸੁਥਰੀ ਹੈ।
ਹਾਂਜੀ, ਲੇਵੇ ਦੀ ਓਨਾ ਹੀ ਉੱਤੋਂ ਆ ਤੇ ਓਨੀ ਥੱਲੇੋਂ ਬਣੀ ਫਿਰਦੀ।
ਹਾਂ ਵੀ ਆਪਦੇ ਨਾਲੋਂ ਆਪਾਂ ਕਹਿ ਦਿੰਦੇ ਵੀ ਵੱਧ ਲੜਦੀ ਪਈ ਹੈ ਗਰਮ ਵਾਲੀ।
ਹਾਂਜੀ ਹਾਂਜੀ ਹਾਂਜੀ।
ਤੇ ਅੱਛਾ, ਤੇ ਦੂਜਾ ਅਮਰਤ ਹੁਣ ਦੁੱਧ ਬਾਰਾਂ ਤੇਰਾਂ ਤੇ ਚੱਲਦੀ ਆ?
ਵੀਰੇ ਇਹਦੇ ਥੱਲੇ ਦੁੱਧ ਚੌਦਾਂ ਕਿਲੋ ਪੱਕਾ।
ਹਾਂ, ਚੌਦਾਂ।
ਹਾਂ, ਉਹੋ ਜੀ ਸ਼ੂਕਰ ਨਹੀਂ ਆ ਵੇ, ਬਹੁਤ ਜ਼ਿਆਦੀ ਸਲੀਲ ਆ।
ਹਾਂ
ਇਹ ਕਾਲੀ ਪੈਣ ਵਾਲੀ ਵੱਛੀ ਨਹੀਂ ਹੈਗੀ ਕਿ ਇਹ ਕਾਲੀ ਪੈ ਜੂ ਡੰਗਰ ਇੱਕ ਤੇ ਹੁੰਦਾ ਨਾ।
ਹੂੰ
ਸਿੰਗ ਨਹੀਂ ਕਿਸੇ ਨੇ ਦਿਖਾਏ ਨਾ ਸਿੰਗਾਂ ਦੀ ਲੈ ਵੇਖੋ, ਕੋਈ ਸਿਰ ਲਾਉਂਦਾ ਵੀ ਨਹੀਂ ਪਤਾ।
ਹੂੰ ਲਓ ਵੀ ਦੋਸਤੋ, ਕੋਈ ਡਰਾਕਲ ਚਾਹੇ ਦੋਸਤੋ ਕੋਈ ਮਾਰਨ ਮਰਾਉਣ ਵਾਲੀ ਜਿਹੜੀ ਇਹ ਵੱਛੀ ਨਹੀਂਗੀ, ਵੈੜ ਨਹੀਂਗੀ, ਠੀਕ ਆ।
ਹਾਂ, ਨਸਲ ਕੁਆਲਿਟੀ ਵਾਲੀ ਵੱਛੀ ਆ ਪੂਰੀ।
ਸੋ ਜਿੰਨੀ ਆ ਸਾਫ ਸੁਥਰੀ ਆ, ਥਣ ਚੱਡਾ ਜਿਹੜਾ ਦੋਸਤੋ ਬਹੁਤ ਫੱਬਦਾ ਪਿਆ ਵੈੜ ਨੂੰ, ਠੀਕ ਆ ਜੀ, ਕਿਉਂਕਿ ਹਾਈਟ ਜਿਹੜੀ ਮੀਡੀਅਮ ਆ, ਮੀਡੀਅਮ ਹਾਈਟ ਦੇ ਨਾਲ ਜਦੋਂ ਇਹੋ ਜਿਹਾ ਚੱਡਾ ਲੱਗ ਜਾਂਦਾ, ਬਿਲਕੁਲ ਥਣ ਭਾਂਡਾ ਇਹੋ ਜਿਹਾ ਹੁੰਦਾ ਤੇ ਫੱਬ ਬਹੁਤ ਵੱਧ ਜਾਂਦੀ ਹੈ ਪਸ਼ੂ ਦੀ।
ਹਾਂ ਹਾਂਜੀ। ਹੂੰ ਹਾਂਜੀ ਹਾਂਜੀ
ਤੇ ਕਈ ਵਾਰਾਂ ਦੋਸਤੋ ਵੱਡੀਆਂ ਵਹਿੜਾਂ ਵੀ ਤਕਰੀਬਨ ਆਪਾਂ ਪੂਰੀਆਂ ਸਟੈਂਡਰਡ ਸਾਈਜ਼ ਵੀ ਵੇਖ ਲਈਏ ਤੇ ਕੰਪੈਕਟ ਜੈਡਰ ਇਹੋ ਜਿਹੇ ਬਹੁਤ ਘੱਟ ਨਜ਼ਰ ਆਉਂਦੇ ਆ, ਤੇ ਲੇਵੇ ਦੀਆਂ ਕਈ ਚੋਰ ਹੁੰਦੀਆਂ।
ਹਾਂਜੀ।
ਬਾਕੀ ਕਰਮਾਂ ਵਾਲੀ ਜਿੱਡਾ ਬਿਲਕੁਲ ਕੱਦ ਆ, ਜਿੱਡਾ ਵਜਨ ਵਜੂਦ ਆ, ਬਿਲਕੁਲ ਉਹਦੇ ਨਾਲ ਫੱਬਦਾ ਤੇ ਰਲਦਾ ਮਿਲਦਾ ਹਵਾਨਾ ਲੇਵਾ।
ਉਹ ਸੀਲ ਸਲਾਗਾ ਪੂਰੀ ਵੇਖੋ, ਥਾਣਾ ਕੋਈ ਫੋੜ ਛਾਂਗ ਨਹੀਂ ਹੈਗੀ, ਲੇਵਾ ਵੇਖੋ ਐ ਮੰਤਰ।
ਹਾਂ ਹੂੰ ਵੀ ਬਿਲਕੁਲ ਚਾਰ ਥਣ, ਕਿਸੇ ਤਰ੍ਹਾਂ ਦੀ ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਹੈਗੀ, ਚਾਰੇ ਥਾਣਾ।
ਹਾਂਜੀ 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 ਹਾਂਜੀ।
ਤੇ ਮਗਰ ਵੱਛੀ ਕਿਹੜੀ ਇਹਦੇ?
ਵੀਰੇ ਕਾਲੀ ਵੱਛੀ ਆ ਉਹ।
ਲਓ ਜੀ, ਸੋ ਆ ਬਲੈਕ ਰੰਗ ਦੇ ਵਿੱਚ ਦੋਸਤੋ ਇਹਦੇ ਮਗਰ ਆ ਵੱਛੀ ਆ, ਫੀਮੇਲ ਕਾਫ। ਵੱਛੀ ਵੀ ਪੂਰੀ ਬਹੁਤ ਸੋਹਣੀ ਹੈ ਮਗਰ ਵੱਛੀ ਵੀ ਕੋਈ ਵੀਰ ਬਹੁਤ ਚਾਅ ਨਾਲ ਸਾਂਭਦਾ।
ਹਾਂਜੀ
ਤੇ ਬਾਕੀ ਰੇਟ ਪੜਤਾ ਪੁੱਛਦੇ ਆ ਵੀਰ ਤੋਂ। ਤੇ ਬਾਕੀ ਅਮਰਤ ਇਹ ਵੀ ਦੱਸਦੇ ਆਪਣੇ ਭੈਣ ਭਰਾਵਾਂ ਨੂੰ ਵੀ ਆਨਲਾਈਨ ਜਿਹੜਾ ਸੌਦਾ ਕਰਦੇ ਆ ਤੇ ਚਵਾ ਪਸਮਾ ਦੀ ਜ਼ਰੂਰ ਤਸੱਲੀ ਦੇ।
ਹਾਂਜੀ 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 ਵੀਰੇ, ਆਪਾਂ ਚੋਈ ਇਹਦੀ ਚਵਾਈ ਕਰਾਉਨੇ ਬਾਅਦ ਚ।
ਅੱਛਾ, ਚਵਾ ਪਸਮਾ ਦੀ ਚੰਗੀ ਆ, ਠੀਕ ਹੈ ਜੀ।
ਹਾਂਜੀ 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 ਹਾਂਜੀ।
ਤੇ ਕਿੰਨਾ ਮੁੱਲ ਕਰੇਂਗਾ ਇਹਦਾ?
ਵੀਰਾ ਮੁੱਲ ਤੇ ਤੁਹਾਨੂੰ ਪਤਾ ਜੇ ਤੇ ਵੱਛੀ ਦੁੱਧ ਕਰਕੇ ਸੋਲਾਂ ਸਤਾਰਾਂ ਕਿਲੋ ਪੰਤਾਲੀ ਹਜ਼ਾਰ ਨੂੰ ਵੇਚ ਦਾਂਗੇ।
ਆਹ
ਮੁੱਲ ਹੁਣ ਇਹਦਾ ਪੰਤਾਲੀ ਚਾਲੀ ਦੀ ਦੇਣੀ ਹੈ।
ਹਾਂ, ਆਪਣੇ ਭੈਣ ਭਰਾ ਸੱਜਣ ਨੂੰ ਬਿਲਕੁਲ ਜਾਇਜ਼ ਵੀ ਕਿਸੇ ਨੂੰ ਐ ਨਾ ਲੱਗੇ।
ਜਾਇਜ਼ ਜਾਇਜ਼, ਬਿਲਕੁਲ ਜਾਇਜ਼। ਤੁਹਾਨੂੰ ਪਤਾ ਚੌਦਾਂ ਕਿਲੋ ਦੁੱਧ ਵਾਲੀ ਹੈ, ਤੁਹਾਨੂੰ ਪਤਾ ਪੈਸੇ ਦੁੱਧ ਦੇ ਲਾਏ ਆਪਾਂ।
ਠੀਕ ਆ।
ਇੱਕ ਨਸਲ ਕੁਆਲਿਟੀ ਪੂਰੀ ਵੱਛੀ ਦੀ।
ਹਾਂ ਲਓ ਵੀ ਦੋਸਤੋ ਕਰੋ ਚੈੱਕ।
ਹਾਂਜੀ, ਮੈਂ ਪੂਰਾ ਬਹਾਨਾ ਵੇਖੋ ਕਿੱਡਾ ਸੋਹਣਾ।
ਸੋ ਮੇਰਾ ਵੀਰ ਜਿਹਨੇ ਖਰੀਦਣੀ ਆ ਕੋਈ ਰਹਿ ਨਾ ਜਾਇਓ, ਆਪਦੀ ਤਸੱਲੀ ਪਹਿਲਾਂ ਕਰਿਓ, ਕਿਉਂਕਿ ਦੋਸਤੋ ਕੋਈ ਵੀਰ ਆਨਲਾਈਨ ਸੌਦਾ ਕਰੇ ਇਹ ਮੈਂ ਜ਼ਰੂਰੀ ਨਹੀਂ ਕਿ ਵੀ ਕੋਈ ਆਨਲਾਈਨ ਸੌਦਾ ਕਰੇ।
ਹਾਂ ਬਸ ਬਸ। ਹਾਂ
ਆਓ ਆਪਦੀ ਨਰਕ ਪਰਖ ਕਰੋ, ਜਿੰਨੀ ਵੀ ਤਸੱਲੀ ਹੁੰਦੀ ਉਨੀ ਕਰੋ। ਹਰ ਵਾਰ ਆਪਾਂ ਕਹੀਦਾ।
ਹਾਂਜੀ ਹਾਂਜੀ।
ਬਾਕੀ ਵੈੜ ਦੇ ਵਿੱਚ ਕੋਈ ਸ਼ੱਕ ਨਹੀਂ ਗਾ, ਕਿਸੇ ਪਾਸੇ ਨਹੀਂ ਖੁੰਝੀ।
ਥਾਣ ਸੋਹਣਾ, ਪੂਰੀ ਖੁੰਝੀ ਨਹੀਂ।
ਚਾਲੀ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਜਿਹੜੀ ਵੈੜ ਮਿਲ ਜੂਗੀ, ਪਸੰਦ ਆਊਗੀ।
ਹਾਂਜੀ, ਦੁੱਧ ਚੌਦਾਂ ਕਿਲੋ ਪੱਕਾ।
ਦੁੱਧ ਚੌਦਾਂ ਕਿਲੋ।
ਹਾਂਜੀ
ਅੱਗੇ ਆ ਗਈ ਆਪਣੇ ਕੋਲ ਅਮਰਸਿਆਂ ਜਿਹੜੀ ਆਹ ਵੈੜ ਵੱਡੇ ਕੱਦ ਕਾਠ ਦੇ ਵਿੱਚ।
ਵੀਰੇ, ਗੇਰ ਨਸਲ ਚ ਆ ਜਾਂਦੀ, ਚੌਕ ਦੇ ਦੰਦ ਚੁੱਕਣ ਦੀ ਆ, ਦੋ ਦੇ ਬਰੋਬਰ ਕਰ ਗਈ।
ਅੱਛਾ ਜੀ। ਹੂੰ ਲਓ ਵੀ ਦੋਸਤੋ, ਠੀਕ ਆ ਜੀ। ਤੇ ਨਹੀਂ ਹੈ ਪਹਿਲਣੀ ਆ,
ਪਹਿਲਣ ਪਹਿਲਣ, ਬਾਰਾਂ ਕਿਲੋ ਦੁੱਧ ਇਹਦੇ ਥੱਲੇ।
ਚੌਕ ਦੇ ਦੰਦ ਚੋਕਲੇ ਬਰਾਬਰ ਕਰ ਗਈ ਕਿ ਅਜੇ ਕੱਢੇ ਹੀ ਆ?
ਹਾਂਜੀ ਹਾਂਜੀ। ਕਰ ਕੱਢਣ ਦੀ ਵੀਰੇ, ਮਤਲਬ ਦੋਂਦੀ ਮੰਨ ਕੇ ਕੋਈ ਵੀ ਸੌਦਾ ਕਰ ਸਕਦਾ।
ਦੋਂਦੀ ਚੌਗੀ ਵੀ ਮੰਨ ਲਏ ਕੋਈ, ਦੋਂਦੀ ਚੌਗੀ।
ਹਾਂ ਵੀਰੇ, ਆਪਾਂ ਕੱਢਣ ਦੀ ਆ ਦੰਦ, ਐਵੇਂ ਤੁਹਾਨੂੰ ਮੈਂ ਵੀਰੇ ਸੂਈ ਨੂੰ ਇਹਨੂੰ ਪੰਦਰਾਂ ਦਿਨ ਹੋ ਗਏ, ਵੀਹ ਪੰਦਰਾਂ ਵੀਹ ਦਿਨ ਹੋ ਗਏ, ਐਵੇਂ ਤੁਹਾਨੂੰ ਮੈਂ ਆਖਦਾ ਕਿ ਇੰਨੇ ਦਿਨਾਂ ਦੀ ਸੂਈ ਹੈ ਨਾ।
ਅੱਛਾ ਅਮਰਤ, ਦਿਨ ਕਿੰਨਿਆਂ ਕੁ ਦੀ ਸੂਈ ਹੋਊਗੀ ਇਹ? ਅੱਛਾ ਜੀ, ਹਾਂ ਹਾਂ, ਪੰਦਰਾਂ ਵੀਹਾਂ ਦਿਨਾਂ ਦੀ।
ਹਾਂ ਹਾਂ।
ਲਓ ਵੀ ਦੋਸਤੋ, ਪੰਦਰਾਂ ਵੀਹਾਂ ਦਿਨਾਂ ਦੀ ਸੂਈ ਹੈ। ਤੇ ਮਗਰ ਦੇ ਬੱਚਾ ਕੀ ਆ ਗਿਆ?
ਵੱਛਾ ਵੀਰੇ ਇਹਦੇ ਮਗਰ।
ਇਹਦੇ ਮਗਰ ਬੱਚਾ ਦੋਸਤੋ, ਮੇਲ ਕਾਫ ਨੂੰ ਜਨਮ ਦਿੱਤਾ ਇਸ ਵੈੜ ਨੇ।
ਹਾਂਜੀ
ਬੱਚਾ ਤੁਹਾਨੂੰ ਦਿਖਾ ਦਿੰਨੇ ਆ।
ਆਹ ਦੇਖੋ ਡੱਬਾ ਬੱਚਾ ਮਗਰ, ਠੀਕ ਆ,
ਹਾਂ, ਕੋਈ ਹੈਗਾ ਪੰਦਰਾਂ ਦੀ ਮੰਗ ਲੈ, ਕੋਈ ਵੀਹਾਂ ਦੀ ਮੰਨ ਲਏ, ਬੱਚਾ ਸਾਹਮਣੇ ਨਾ।
ਬੱਚਾ ਬਿਲਕੁਲ ਸਾਹਮਣੇ, ਇੱਕ ਆਈਡੀਆ ਲਾ ਲਓ ਭਰਾਵੋ।
ਹਾਂ ਹਾਂਜੀ,
ਤੇ ਅਮਰਤ ਇਹਦੇ ਥੱਲੇ ਹੁਣ ਦੁੱਧ ਕਿੰਨਾ ਕੁ, ਕੀ ਸਥਿਤੀ ਆ?
ਬਾਰਾਂ ਕਿਲੋ ਵੀਰੇ, ਦਸ ਕਿਲੋ ਦੁੱਧ ਠੰਡਾ ਹੋਊਗਾ।
ਦਸ ਕਿਲੋ।
ਹਾਂ, ਹੋਊਗਾ ਬਾਰਾਂ ਹੀ, ਪਰ ਆਪਾਂ ਜਿਹੜਾ ਦੁੱਧ ਦਾ ਕੇ ਆਨਲਾਈਨ ਕੋਈ ਸੌਦਾ ਕਰੇ ਦਸ ਕਿਲੋ।
ਕੋਈ ਬੰਗਾ ਬੁੰਗਾ ਪਾਈਦਾ ਇਹਨੂੰ ਨਾਲ?
ਹਾਂਜੀ ਵੀਰੇ, ਵੰਗਾ ਪਾਈ ਦਾ।
ਠੀਕ ਹੈ ਜੀ।
ਹਾਂਜੀ ਹਾਂਜੀ,
ਬਾਕੀ ਥਣ ਦੋਸਤੋ ਵੇਖ ਸਕਦੇ ਹੋ ਤੁਸੀਂ ਕਿਹੜਾ ਲੱਗਾ।
ਥਾਣ ਬਹੁਤ ਸੋਹਣਾ
ਆਹ ਵੇਖੋ ਜੀ, ਥਣ ਵੀ ਜਿਹੜਾ ਆਪਾਂ ਕਹਿ ਦਿੰਦੇ ਨਾ ਦੋਸਤੋ ਰੁੱਗ ਰੁੱਗ ਦਾ ਥਣ ਆ, ਦੋਹਰਾ ਥਣ ਆ। ਆਹ ਲਓ ਜੀ, ਠੀਕ ਆ ਜੀ। ਆਹ ਨਿਸ਼ਾਨ ਕਾਹਦਾ ਪਿਆ ਕਿ ਰੱਸਾ ਕੋਈ ਵੰਗਾ ਪਾਉਂਦੇ ਨੇ?
ਵੀਰੇ। ਪਹਿਲੋਂ ਪਹਿਲਣ ਤੁਹਾਨੂੰ ਪਤਾ ਔਲ ਕਰਦੀਆਂ, ਪਹਿਲਾਂ ਕੀਤਾ, ਪਹਿਲਾਂ ਉਦੋਂ ਕੀਤਾ, ਹੁਣ ਨਹੀਂ ਕੋਈ ਪ੍ਰੋਬਲਮ, ਆਪਾਂ ਚਵਾ ਕੇ ਦੇਣੀ ਹੈ, ਕਿਹੜੀ ਮਤਲਬ ਗੱਬਣ।
ਆ ਪਹਿਲਾਂ ਜਦੋਂ ਤਾਜ਼ੀ ਸੂਈ ਹੋਣੀ ਆ। ਠੀਕ ਆ, ਠੀਕ। ਲਓ ਜੀ, ਰੱਸੀ ਦਾ ਨਿਸ਼ਾਨ ਜਿਹੜਾ ਦੋਸਤੋ ਪਿਆ, ਕਈ ਨਾ ਪਸ਼ੂ ਪਹਿਲਾ ਸੂਆ ਸੂਈ ਆ, ਮਾੜੀ ਮੋਟੌਲ ਕੀਤੀ ਹੋਣੀ ਆ ਤੇ ਹੁਣ ਰੱਸੀ ਨਿਆਣਾ ਪਾ ਕੇ ਜਿਹੜੀ ਤੁਸੀਂ ਚਵਾਈ ਕਰੋਗੇ ਤੇ ਹਿੱਲਦੀ ਤੇ ਨਹੀਂ ਕੋਈ ਬਾਲਟੀ ਬੂਲਟੀ ਦੇ ਵਿੱਚ ਕੋਈ?
ਹਾਂ ਹਾਂ ਹਾਂਜੀ ਹਾਂਜੀ ਵੀਰੇ, ਐ ਦੋ ਟਾਈਮ ਤਸੱਲੀ ਕਰੇ, ਜਿਹੜਾ ਆਨਲਾਈਨ ਸੌਦਾ ਕਰੂ ਉਹਦੀ ਫੁੱਲ ਗਰੰਟੀ ਹੋਊ, ਜਿਹੜਾ ਇੱਥੇ ਆ ਕੇ ਚੋ ਕੇ ਲੈ ਗਿਆ ਉਹਦੀ ਕੋਈ ਗਰੰਟੀ ਨਹੀਂ।
ਬਿਲਕੁਲ।
ਹਾਂਜੀ ਹਾਂਜੀ
ਚਲੋ ਆਪਾਂ ਤਾਂ ਇਹੋ ਉਮੀਦ ਕਰਦੇ ਵੀ ਆਪਦੀ ਰਿਸਪੌਂਸਿਬਿਲਟੀ, ਆਪਦੀ ਜ਼ਿੰਮੇਵਾਰੀ ਤੇ ਇੱਥੇ ਆਣ ਕੇ ਆਪਦੀ ਤਸੱਲੀ ਕਰਕੇ, ਆਪਦਾ ਹੱਕ ਸਮਝ ਕੇ ਜਿਹੜੀ ਪੂਰੀ ਤਸੱਲੀ ਕਰਕੇ ਆਪਦੀ ਜ਼ਿੰਮੇਵਾਰੀ ਤੇ ਲੈ ਕੇ ਜਾਵੇ।
ਹਾਂਜੀ, ਭਰਾਓ। ਹਾਂਜੀ
ਸੋ ਆਰਡਰ ਦੀ ਕੁਆਲਿਟੀ ਦੋਸਤੋ ਵੇਖ ਲਓ, ਦਸ ਕਿਲੋ ਪੱਕਾ ਦੁੱਧ ਮੰਨ ਕੇ ਕੋਈ ਵੀਰ ਸੌਦਾ ਕਰੇ।
ਹਾਂਜੀ,
ਕੱਦ ਜਿਹੜਾ ਦੋਸਤੋ ਪੂਰਾ ਸਟੈਂਡਰਡ ਸਾਈਜ਼ ਆ, ਫੁੱਲ ਵੱਡੀ ਆ।
ਵੱਡੀ ਵਹਿੜ ਆ, ਛੋਟੀ ਨਹੀਂ ਆ।
ਹਾਂ
ਦੁੱਧ ਨੇ ਪੰਦਰਾਂ ਕਿਲੋ ਕਰ ਜਾਣਾ, ਕਿ ਇਹਨੇ ਸਾਂਭ ਸੰਭਾਲ ਨਹੀਂ ਕੀਤੀ, ਕਰ ਜੂਗੀ ਦੁੱਧ। ਹੁਣ ਵੀ ਵੱਛੀ ਘੋੜੀ ਵਾਲੀ ਚਾਲ ਵੇਖੋ, ਇਹ ਥੋੜਾ ਇਹ ਨਾ ਘਰੋਂ ਹੀ ਨਹੀਂ ਕੱਢੀ ਕਿਸੇ ਨੇ, ਡਰਦੀ ਡਰਦੀ
ਹਾਂ ਹਾਂ ਨਹੀਂ ਵੈੜ ਚੰਗੀ ਆ, ਮੂੰਹ ਮੱਥੇ ਲੱਗਦੀ ਆ, ਪੂਰੀ ਸੋਹਣੀ ਆ।
ਬੂਰੀ ਨਸਲ ਖਵਾ।
ਘਰੇ ਮੈਨੂੰ ਲੱਗਦਾ ਕਿਸੇ ਵੀਰ ਦੇ ਬੰਨੀ ਵੀ ਸੋਹਣੀ ਲੱਗਦੀ ਆ।
ਹਾਂਜੀ ਹਾਂਜੀ, ਇਹ ਤੋਂ ਬੱਚੇ ਹੀ ਤਿਆਰ ਕਰਾਉਣੇ ਹੁਣ ਵੀਰ ਜੀ, ਬੱਚੇ ਹੀ ਤਿਆਰ ਕਰਾ ਲਏ ਹੋਰ।
ਬਾਕੀ ਦੋਸਤੋ ਗੇਅਰ ਠੀਕ ਆ ਜੀ।
ਹਾਂ
ਲਓ ਵੀ ਦੋਸਤੋ, ਠੀਕ ਆ। ਸੋ ਵਹਿੜਾਂ ਜ਼ਿਆਦਾਤਰ ਕਈ ਵਾਰਾਂ ਸਾਹੀਵਾਲ ਤੇ ਕਈ ਕ੍ਰੋਸਿੰਗ ਦੇ ਵਿੱਚ ਜਿਹੜਾ ਦੋਸਤੋ ਪਸ਼ੂ ਆ ਉਹ ਬੱਚੇ ਤਾਂ ਜ਼ਿਆਦਾ ਕਰਦੇ ਆ, ਤਮਾ ਜ਼ਿਆਦਾ ਕਰਦੇ। ਜਦੋਂ ਆਪਾਂ ਕਿਤੇ ਤੋਰਦੇ ਤਾਂ ਬੱਚਿਆਂ ਨੂੰ ਇੱਕ ਵਾਰੀ ਜ਼ਰੂਰ ਭੱਜਦੇ ਆ ਪਸ਼ੂ, ਤੇ ਉਹ ਤੁਸੀਂ ਵੇਖ ਲਓ।
ਹਾਂਜੀ
ਬਾਕੀ ਚਾਰੇ ਥਾਣਾ ਦੀ ਇੱਕ ਵਾਰੀ ਚਵਾ ਪਸਮਾ ਦੀ ਦੱਸੋ ਜੀ।
ਵੀਰੇ, ਪੂਰੀ ਐਨ ਭੂਰ ਛਿੱਟਾ ਨਹੀਂ ਕੋਈ ਵੀ, ਆਪਾਂ ਧਾਰਾ ਮਰਾ ਕੇ ਵਿਖਾ ਦਾਂਗੇ ਇਹਦੀ ਮੜੀ, ਕਿਉਂਕਿ ਪਤਾ ਲੱਗ ਜਾਂਦਾ ਵੀਰ ਭਰਾ ਨੂੰ ਕਿਸੇ ਨੂੰ।
ਜ਼ਰੂਰ ਜ਼ਰੂਰ। ਤੇ ਅੱਛਾ, ਇਹ ਇਹਦਾ ਕੀ ਕਰਾਂਗੇ ਮੁੱਲ?
ਵੀਰੇ ਇਹਦਾ ਮੁੱਲ ਕਰਨ ਨੂੰ ਪਚਵੰਜਾ ਕਰ ਲਈਏ, ਪੰਜਾਹ ਕਰ ਲਈਏ, ਪੰਤਾਲੀ ਚ ਮਾਨਤਾਨ ਕਰਾਂਗੇ।
ਪੰਤਾਲੀ ਚੋਂ ਹੋਰ ਵੀ ਕਰਦੀ ਵੀ ਕੋਈ ਭੈਣ ਭਰਾ ਸੱਜਣ ਨੂੰ ਕੋਈ ਮਹਿੰਗਾ ਨਾ ਲੱਗੇ ਸੌਦਾ, ਕਿਉਂਕਿ ਦੂਰ ਨੇੜੇ ਦਾ ਸਫ਼ਰ ਬਹੁਤ ਪੈ ਜਾਂਦੇ ਆ, ਟਰਾਂਸਪੋਰਟ ਦੇ ਬਹੁਤ ਖਰਚੇ ਆ।
ਹਾਂ, ਕੋਈ ਨਹੀਂ ਕਰਾਂਗੇ ਜਿੰਨਾ ਵੀ ਹੋਇਆ, ਕੋਈ ਨਹੀਂ ਜਿੰਨਾ ਵੀ ਹੋ ਸਕੇ। ਹਾਂ ਹਾਂਜੀ ਹਾਂਜੀ, ਕੋਈ ਨਹੀਂ ਵੀਰ, ਜਿੰਨਾ ਵੀ ਹੋਇਆ ਕਰਾਂਗੇ ਵੱਧ ਤੋਂ ਵੱਧ
ਤੇ ਲਓ ਦੋਸਤੋ, ਪੰਤਾਲੀ ਹਜ਼ਾਰ ਦੇ ਵਿੱਚੋਂ ਛੋੜ ਛੱਪਾ ਹੋ ਜਾਊਗਾ। ਸੋ ਆਹ ਵਹਿੜ ਆ ਦੋਸਤੋ, ਕੋਈ ਵੀਰ ਇੱਥੇ ਆਉਂਦਾ ਤੇ ਇੱਕ ਤੱਕ ਇੱਕ ਆਈਡੀਆ ਮੰਨ ਕੇ ਆਇਓ ਵੀ ਵੱਡੇ ਕੱਦ ਕਾਠ ਦੇ ਵਿੱਚ ਆ, ਕੋਈ ਛੋਟੀ ਨਹੀਂ, ਠੀਕ ਆ।
ਕਰਾਂਗੇ ਵੀਰ ਜੀ, ਜਿੰਨਾ ਵੀ ਹੋ ਸਕਿਆ ਨਾ ਵੱਧ ਤੋਂ ਵੱਧ।
ਤੇ ਥਾਣਾ ਵੱਲੋਂ ਵੀ ਤੁਸੀਂ ਬੇਫਿਕਰੀ ਨਾਲ ਆਇਓ ਦੋਸਤੋ, ਬਾਕੀ ਆਪਦੀ ਚੋ ਕੇ ਪਸਮਾ ਕੇ ਤਸੱਲੀ ਤੁਸੀਂ ਕਰਨੀ ਆ।
ਹਾਂਜੀ ਹਾਂਜੀ,
ਤੇ ਪੰਤਾਲੀ ਚ ਛੋਟ ਛੱਪਾ ਹੋ ਜਾਊਗਾ ਜਿੰਨਾ ਵੀ ਕੋਈ ਵੀਰ ਚਾਹੁੰਦਾ ਹੋਇਆ।
ਵੱਧ ਤੋਂ ਵੱਧ ਹੀ ਕਰਾਂਗੇ ਜਿੰਨਾ ਵੀ ਹੋ ਸਕਿਆ।
ਓਕੇ ਓਕੇ ਅਮਰ ਸਿਆਂ। ਤੇ ਅਗਲੀ ਆਪਣੇ ਕੋਲ ਜਿਹੜੀ ਆਹ ਵਹਿੜ ਆ।
ਵੀਰੇ ਇਹ ਆ ਗਈ ਕਾਲੀ ਜਰਸੀ ਆ, ਇੱਕ ਮਹੀਨੇ ਦੀ ਸੂਈ ਹੋਊਗੀ ਪੱਕਾ।
ਅੱਛਾ ਜੀ, ਅੱਛਾ ਕ੍ਰੋਸ ਆ ਗਈ ਹੈ।
ਹਾਂ
ਲਓ ਵੀ ਦੋਸਤੋ, ਜਰਸੀ ਐਚ ਐਫ ਦਾ ਜਿਹੜਾ ਦੋਸਤੋ ਕ੍ਰੋਸ ਕੋਈ ਵੀਰ ਮੰਨ ਸਕਦਾ। ਬਲੈਕ ਰੰਗ ਆ ਬਿਲਕੁਲ। ਕੁਝ ਕੁ ਜਿਹੜੇ ਦੋਸਤੋ ਥੱਲੇ ਪੇਟ ਵਾਲੇ ਪਾਸੇ ਜਾਂ ਹਵਾਨੇ ਲੇਵੇ ਤੇ ਤੁਸੀਂ ਥੋੜਾ ਜਿਹਾ ਵੇਖੋਗੇ ਸਪੌਟ ਹੈਗੇ ਆ, ਠੀਕ ਆ ਜੀ।
ਹੂੰ
ਤੇ ਬਿਲਕੁਲ ਆਪਾਂ ਸਪੌਟਲੈਸ ਨਹੀਂ ਕਹਿ ਸਕਦੇ, ਸਪੌਟ ਹੈਗੇ ਆ ਅਗਲੇ ਝਾਲਰ ਤੇ, ਤੇ ਹਵਾਨੇ ਲੇਵੇ ਤੇ ਜਿਹੜੇ ਥਾਣਾ ਚਾਰੇ ਵਾਈਟ ਆ।
ਆ ਜਾ।
ਤੇ ਲੇਵਾ ਬਹੁਤ ਸੋਹਣਾ, ਕਮਾਲ ਦਾ ਲੇਵਾ ਦੋਸਤੋ।
ਥਣ ਬਹੁਤ ਸੋਹਣਾ ਲੱਗਾ ਵੱਛੀ।
ਅੱਛਾ, ਤੇ ਸੂਆ ਕਿੰਨਵਾਂ ਸੂਈ ਹੋ ਗਈ ਏ?
ਦੂਜਾ ਵੀਰੇ, ਦੂਜਾ ਵੀ।
ਦੂਜਾ। ਤੇ ਦਿਨ ਕਿੰਨੇ ਕੁ ਹੋ ਗਏ ਅੰਮ੍ਰਿਤ ਇਹਨੂੰ?
ਵੀਰੇ ਇਹਨੂੰ ਇੱਕ ਮਹੀਨਾ ਪੂਰਾ ਹੋਇਆ ਸੂਈ ਨੂੰ।
ਮਹੀਨੇ ਕੁ ਦੀ ਆ।
ਵੀ ਮਤਲਬ ਆਂਦੇ ਵੀਹ ਦਿਨ, ਆਪਾਂ ਇੱਕ ਮਹੀਨੇ ਦਾ ਸੌਦਾ ਕਰਕੇ ਮੰਨ ਕੇ ਲਿਆ।
ਅੱਛਾ ਜੀ।
ਹਾਂ, ਨਸਲ ਕੁਆਲਿਟੀ ਵੱਛੀ ਦੀ ਪੂਰੀ ਵੇਖੋ, ਬੋਦੀ ਵਾਲੀ ਵੱਛੀ ਆ।
ਆ ਨਹੀਂ ਨਹੀਂ ਚੰਗੀ ਆ।
ਹਾਂ, ਬਾਰਾਂ ਕਿਲੋ ਦੁੱਧ ਵੀਰੇ ਇਹਦੇ ਕੋਲੇ।
ਚਲੋ ਹੈ ਕ੍ਰੋਸ ਚ ਆ, ਨਸਲ ਐਚ ਐਫ ਤੇ ਜਰਸੀ ਦਾ ਕ੍ਰੋਸ ਆ।
ਹਾਂਜੀ ਹਾਂਜੀ।
ਅੱਛਾ ਅੰਮ੍ਰਿਤ, ਦੁੱਧ ਕਿੰਨਾ ਚਵਾ ਦਾਂਗੇ?
ਸਮੀ ਪਲੀ ਵੀ ਚੰਗੀ ਵੀਰੇ। ਇਹਦੇ ਥੱਲੇ ਦੁੱਧ ਗਿਆਰਾਂ ਸਾਢੇ ਗਿਆਰਾਂ ਕਿਲੋ ਪੱਕਾ ਵਾ ਹੈਗਾ, ਬਾਰਾਂ ਜਾਂ ਸਾਢੇ ਗਿਆਰਾਂ ਕਿਲੋ ਮੰਨ ਕੇ ਕੋਈ ਸੌਦਾ ਕਰ ਲੇ।
ਹਾਂ ਹਾਂ, ਥਣ ਥੁਣ ਬਹੁਤ, ਜਿਵੇਂ ਆਪਾਂ ਮੱਝਾਂ ਲਈ ਕਹਿ ਦਿੰਦੇ ਆ।
ਨੋਕ ਵਾਲਾ ਥਣ ਪੂਰਾ ਵਧੀਆ।
ਠੀਕ ਆ, ਕਲਮ ਕਲਮੀ ਥਣ ਆ ਦੋਸਤੋ, ਨੋਕ ਵਾਲਾ ਥਣ ਤੇ ਥਣ ਵੀ ਬਹੁਤ ਸੋਹਣਾ ਖੂਬਸੂਰਤ। ਅਸਲ ਦੇ ਵਿੱਚ ਜੇ ਆਪਾਂ ਦੋਸਤੋ ਮੈਜ਼ਰਮੈਂਟ ਕਰਨੀ ਹੋਵੇ ਤਾਂ ਇਹਨੂੰ ਆਪਾਂ ਕਾਊਂਟ ਕਰ ਸਕਦੇ ਹਾਂ ਵੀ ਪੂਰਾ ਮੁੱਠੀ ਤੇ ਰੁੱਗ ਰੁੱਗ ਥਣ।
ਹਾਂਜੀ,
ਦਸ ਗਿਆਰਾਂ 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 ਲੀਟਰ ਜਿਹੜਾ ਹੁਣ ਦੁੱਧ ਇਹ
ਗਿਆਰਾਂ ਸਾਢੇ ਗਿਆਰਾਂ ਕਿਲੋ ਵੀਰੇ ਪੱਕਾ ਦੁੱਧ।
ਪੱਕਾ ਜਿਹੜਾ ਦੁੱਧ ਦੋਸਤੋ ਗਿਆਰਾਂ ਕਿਲੋ ਵੀਰ ਦੱਸ ਰਿਹਾ।
ਹੂੰ
ਠੀਕ ਆ, ਤੇ ਬਿਨ ਬੱਚੇ ਆ, ਕੋਈ ਵੀਰ ਆਪਦਾ ਆਈਡੀਆ ਮੰਨ ਲੈ। ਵੈਸੇ ਵੀਹ ਪੱਚੀ ਕੁ ਦਿਨ ਦਾ ਤੁਹਾਨੂੰ ਆਈਡੀਆ ਦਿੱਤਾ ਵੀਰ ਨੇ ਵੀ ਵੀਹ ਪੱਚੀ ਕੁ ਦਿਨ ਦਾ ਸਮਾਂ ਹੋ ਗਿਆ। ਤੇ ਆਪਣੇ ਵੈਸੇ ਸਾਹ ਸੂਝ ਵਾਲੇ ਬੰਦਿਆਂ ਤੋਂ ਵੀ ਆਈ ਹੈ ਵੈਸੇ, ਨਾਰਮਲੀ ਪਤਾ ਹੀ ਹੋਊਗਾ ਕੋਈ ਨਾ ਕੋਈ, ਜਾਂ ਸਾਹਮਣੇ ਦੇਖੀ ਹੋਊਗੀ ਕਿਤੇ ਲੰਘਦੇ ਟੱਪਦੇ ਸੌ ਆਪਾਂ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ, ਆਪਾਂ ਗੱਬਣ ਵੇਖੀ ਐਵੇਂ ਤੁਹਾਨੂੰ ਮੈਂ। ਹਾਂਜੀ ਹਾਂਜੀ।
ਗੱਬਣ ਵੇਖੀ ਆ। ਤੇ ਸੂਆ ਮਤਲਬ ਕਿ ਕਿੰਨਾ ਕੁ ਮੰਨਦੇ, ਪੱਚੀ ਕੁ ਦਿਨ ਦਾ ਹੀ ਫਿਰ
ਹਾਂ ਹਾਂ, ਆਪਾਂ ਮਹੀਨੇ ਦਾ ਹੀ ਮਤਲਬ ਮੰਨ, ਹਾਂ ਮਹੀਨਾ ਮੰਨ ਕੇ ਸੌਦਾ ਕਰੇ ਕੋਈ ਵੀ।
ਮਹੀਨੇ ਦੇ ਅੰਦਰ ਵਰ ਜਾਂ ਮਹੀਨਾ ਹੀ ਮੰਨ ਲਏ ਕੋਈ। ਤੇ ਚਵਾ ਪਸਮਾ ਦੀ ਦੱਸਿਓ ਮਾੜੀ ਜੀ।
ਪੂਰੀ ਓਕੇ ਵੀਰੇ, ਆਪਾਂ ਧਾਰਾ ਮਰਾ ਦਿੰਨੇ, ਉਹਦੀ ਚਵਾਈ ਕਰਾ ਦਿੰਨੇ, ਇਹਨਾਂ ਦੀ ਧਾਰਾ ਮਰਾ ਦਿੰਨੇ।
ਠੀਕ ਆ ਜੀ। ਲਓ ਦੋਸਤੋ, ਜਿੰਨਾ ਕੁ ਆਪਣਾ ਫਰਜ਼ ਬਣਦਾ, ਹੱਕ ਬਣਦਾ ਵੀ ਤੁਹਾਨੂੰ ਜਿੰਨੇ ਪਸ਼ੂਆਂ ਦੀਆਂ ਥੋੜੀਆਂ ਥੋੜੀਆਂ ਧਾਰਾਂ ਮਾਰ ਕੇ ਜ਼ਰੂਰ ਦਿਖਾ ਦਾਂਗੇ।
ਹਾਂਜੀ
ਚਵਾਈਆਂ ਕਰਨੀਆਂ ਤੁਹਾਡੀ ਰਿਸਪੌਂਸਿਬਿਲਟੀ, ਇੱਕ ਟਾਈਮ ਵੀਡੀਓ ਕਾਲ ਤੇ ਕਰਵਾ ਲਓ, ਇੱਕ ਟਾਈਮ ਇੱਥੇ ਆਣ ਕੇ ਕਰ ਲਿਓ। ਠੀਕ ਆ ਜੀ। ਸੋ ਇੱਕ ਪੂਰੀ ਚਵਾਈ ਨਹੀਂ ਮੈਂ ਕਰਵਾਉਂਦਾਗਾ, ਫਿਰ ਉਹ ਫਿਲਹਾਲ ਕੁਝ ਕੁਝ ਧਾਰਾਂ ਮਾਰ ਕੇ ਤਸੱਲੀ ਚਾਹੂੰ ਥਾਣਾ ਦੇ ਮੈਂ ਜ਼ਰੂਰ ਕਰਵਾਉਂਗਾ ਤੁਹਾਨੂੰ।
ਹਾਂਜੀ ਹਾਂਜੀ
ਤੇ ਅੱਛਾ ਅੰਮ੍ਰਿਤ ਵੀਰੇ, ਕਿੱਥੋਂ ਕੁ ਤੱਕ ਦੇ ਦਈਏ ਫਿਰ ਆ ਜਿਹੜੀ ਲਾਸਟ ਵਾਲੀ ਵੈੜ?
ਵੀਰੇ, ਇਹਦਾ ਮੁੱਲ ਕਰਨ ਨੂੰ ਤੇ ਆਪਾਂ ਚਾਲੀ ਹਜ਼ਾਰ ਰੁਪਇਆ ਕਰਦੇ, ਪੈਂਤੀ ਚ ਮਾਨਤਾਨ ਕਰਾਂਗੇ।
ਪੈਂਤੀ ਚੋਂ ਹੋਰ ਕਰ ਦਿਓ
ਹਾਂ, ਤਿੰਨ ਹਜ਼ਾਰ ਛੱਡਦਾ, ਬੱਤੀ ਦੀ ਦੇਣੀ ਆ।
ਬੱਤੀ ਦੀ।
ਹਾਂ ਹਾਂਜੀ।
ਹਾਂ ਨਾ ਜੀ। ਲਓ ਵੀ ਬੱਤੀ ਹਜ਼ਾਰ ਦੀ ਦੋਸਤੋ ਮਿਲ ਜੂਗੀ। ਵੈਸੇ ਚੰਗੀ ਮੱਝ ਲੈਣ ਨਾਲੋਂ ਕਿਤੇ ਉਹਨਾਂ ਵੀਰਾਂ, ਛੋਟੇ ਫਾਰਮਰ ਵੀਰਾਂ ਲਈ ਚੰਗਾ ਕੋਈ ਬੱਤੀ ਹਜ਼ਾਰ ਰੁਪਈਆ ਲਾ ਕੇ ਦੋਸਤੋ, ਕੋਈ ਜ਼ਿਆਦਾ ਨਹੀਂ ਮੈਂ ਕਹਿੰਦਾ।
ਹੂੰ
ਨਾਰਮਲ ਸੇਵਾ ਤੇ ਨੌ ਦਸ ਦਸ ਲੀਟਰ ਤੁਹਾਨੂੰ ਰਮਾਨਾ ਜਿਹੜਾ ਦੁੱਧ ਆ ਉਹ ਦਿੱਤੀ ਜਾਊਗੀ। ਵੰਗਾ ਬੁੰਗਾ ਪਾ ਲਈਦਾ ਅੰਮ੍ਰਿਤ?
ਹੂੰ ਵੀਰੇ, ਵੰਗਾ ਪਾਈਦਾ ਵੇ, ਆਪਾਂ ਇਹਨੂੰ ਪਹਾੜਾ ਵੰਡਾ ਪਾਉਣ ਦੀ ਨਹੀਂ ਲੋੜ, ਇਦਾਂ ਬਹਿ ਜਾਣਾ ਥੱਲੇ ਜੂਟ ਪਾ ਕੇ।
ਠੀਕ ਹੈ ਜੀ।
ਹਾਂਜੀ
ਤੇ ਅੰਮ੍ਰਿਤ, ਇਹ ਅੱਜ ਪਸ਼ੂ ਸੀ ਆਪਣੇ ਕੋਲ, ਤੇ ਨੰਬਰ ਬੋਲ ਦਈਏ।
ਹਾਂਜੀ ਹਾਂਜੀ ਵੀਰ ਜੀ। ਆਪਣਾ ਨੰਬਰ ਹੈ ਇਕਿਆਸੀ ਚਾਰ ਚੌਂਹਠ ਪੰਜਾਹ ਉਨੱਤੀ ਸਤਾਸੀ ਦੋ ਅੱਸੀ ਚੌਵੀ ਉਨੱਤੀ ਦੋ ਤੇ WhatsApp ਚੱਲਦਾ ਵੀਰ ਜੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਲਓ ਦੋਸਤੋ, ਫਿਲਹਾਲ ਅੱਜ ਇਹ ਪਸ਼ੂ ਸੀਗੇ ਵੀਰ ਅੰਮ੍ਰਿਤ ਦੇ ਕੋਲ। ਪਿੰਡ ਘੜਕੇ ਤੁਸੀਂ ਖਾਸ ਵਿਜ਼ਿਟ ਕਰਨੀ ਹੈ। ਚੋਲਾ ਸਾਹਿਬ, ਚੋਲਾ ਸਾਹਿਬ ਪਿੰਡ ਬਿਲਕੁਲ ਨਜ਼ਦੀਕ ਆ, ਪੱਖੋਪੁਰਾ ਪਿੰਡ ਬਿਲਕੁਲ ਲਾਗੇ ਆ ਦੋਸਤੋ, ਚੰਬਾ ਪਿੰਡ ਬਿਲਕੁਲ ਬਿਲਕੁਲ ਲਾਗੇ ਆ। ਘੜਕਾ ਚੰਬਾ ਨਾਮ ਨਾਲ ਵੀ ਕਾਫੀ ਮਸ਼ਹੂਰ ਆ ਤੇ ਮਾਝੇ ਦਾ ਪਿੰਡ ਆ। ਸੋ ਨੰਬਰ ਬਿਲਕੁਲ ਸਕਰੀਨ ਦੇ ਉੱਤੇ ਲੱਗਾ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।